ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਦੂਜੇ ਨੂੰ ਅਸੀਂ ਉਹੀ ਚੀਜ਼ ਦਿੰਨੇ ਆ ਜੋ ਸਾਡੇ ਕੋਲ ਹੁੰਦੀ ਆ, ਹਨਾ? ਬਿਲਕੁਲ ਸਹੀ ਹੈ, ਜੋ ਸਾਡੇ ਕੋਲ ਹੈ ਅਸੀਂ ਦਵਾਂਗੇ। ਕੀ ਹੈ ਸਾਡੇ ਕੋਲ ਫਿਰ, ਤੇ ਕੀ ਰੱਖਿਆ ਅਸੀਂ ਆਪਣੇ ਮਨ 'ਚ, ਆਪਣੇ ਦਿਮਾਗ 'ਚ, ਆਪਣੀ ਜ਼ੁਬਾਨ ਤੇ? ਅਗਰ ਮਿਠਾਸ ਹੈ ਤਾਂ ਲੋਕਾਂ 'ਚ ਮਿਠਾਸ ਹੀ ਵੰਡਾਂਗੇ। ਬੜਾ ਟੁੱਟ ਕੇ ਪੈਂਦੇ ਆ, ਬੜਾ ਗੁੱਸਾ ਏ, ਐਦਾਂ ਲੱਗਦਾ ਏ ਕਿ ਇਹਨਾਂ ਨੂੰ ਛੇੜਨ ਤੇ ਮਤਲਬ ਕੀ ਹੈ ਕਿ ਟੁੱਟ ਕੇ ਹੀ ਪੈਣਾ ਗੁੱਸਾ। ਤੇ ਉਹ ਕੀ ਹੈ? ਉਹ ਤੁਹਾਡੀ ਪ੍ਰੋਪਰਟੀ ਹੈ ਜੀ, ਉਹ ਤੁਹਾਡੇ ਅੰਦਰ ਦੀ ਸਫੋਕੇਸ਼ਨ ਹੈ, ਉਹ ਤੁਹਾਡੇ ਸਟਾਰ ਨੇ ਉੱਦਾਂ ਦੇ ਕਿ ਉਸ ਚੀਜ਼ ਨੂੰ ਤੁਸੀਂ ਆਪਣੇ ਅੰਦਰ ਸਾਂਭ ਕੇ ਰੱਖਿਆ ਤੇ ਤੁਹਾਡੀ ਆਦਤ ਬਣ ਗਈ ਹੈ ਦੂਜਿਆਂ ਤੇ ਉਸ ਚੀਜ਼ ਨੂੰ ਕੱਢਣ ਦੀ। ਜਦੋਂ ਵੀ ਅਸੀਂ ਜਦੋਂ ਵੀ ਅਸੀਂ ਕੁਝ ਚੀਜ਼ਾਂ ਕਰਦੇ ਹਾਂ, ਆਪਾਂ ਕੁਝ ਚੀਜ਼ਾਂ ਕਰਦੇ ਹਾਂ, ਉਸ ਨੂੰ ਸਹੀ ਤਰੀਕੇ ਨਾਲ ਲੈਂਦੇ ਹਾਂ, ਜਾਂ ਕੋਈ ਵੀ ਬੋਲਦਾ ਏ, ਹੈ ਨਾ, ਤਾਂ ਬਹੁਤ ਲੋਕਾਂ ਵਿੱਚ ਸੁਣਨ ਦੀ ਆਦਤ ਹੀ ਨਹੀਂ ਹੈ, ਭੱਜਣ ਦੀ ਆਦਤ ਬਹੁਤ ਹੈ। ਭੱਜਣ ਦੀ ਆਦਤ ਤੁਸੀਂ ਦੇਖੋ, ਕਈ ਲੋਕ ਕਿਸੇ ਦੀ ਪੂਰੀ ਆਡੀਓ ਵੀਡੀਓ ਸੁਣ ਨਹੀਂ ਸਕਦੇ। ਕੀ ਕਰਦੇ ਆ? ਦਬ ਦਬ ਅੱਗੇ ਕੱਢੋ, ਦਬਾ ਦਬ ਅੱਗੇ ਕੱਢੋ। ਇੱਕ ਤੇ ਕਈ ਵਾਰੀ ਮੰਨਿਆ ਕਿ ਕਿਸੇ ਕੋਲ ਟਾਈਮ ਨਹੀਂ ਹੈ, ਮੰਨ ਲੈਂਦੇ ਆ ਵੀ ਟਾਈਮ ਨਹੀਂ ਹੈ ਭਾਈ, ਵੀ ਕੁਛ ਜ਼ਿਆਦਾ ਜਲਦੀ ਹੈ ਤੇ ਜਲਦੀ ਜਲਦੀ ਪਤਾ ਲੱਗੇ, ਹੈ ਨਾ। ਤੇ ਕਈ ਵਾਰੀ ਕੀ ਹੁੰਦਾ ਹੈ, ਸਾਡੀ ਸਾਡੀ ਅਸਲ ਦੇ ਵਿੱਚ ਮਾਨਸਿਕਤਾ ਉਸ ਟਾਈਮ 'ਤੇ ਸਾਹਮਣੇ ਆਉਂਦੀ ਆ ਕਿ ਅਸੀਂ ਸਾਡੇ ਕੋਲ ਇੰਨਾ ਵੀ ਟਾਈਮ ਨਹੀਂ ਹੈ ਕਿ ਅਸੀਂ ਇੱਕ ਫਾਇਦੇ ਵਾਲੀ ਚੀਜ਼ ਜਿਹਨੂੰ ਅਸੀਂ ਦੇਖ ਰਹੇ ਹਾਂ ਉਸ ਨੂੰ ਅਸੀਂ ਪੂਰੀ ਤਰ੍ਹਾਂ ਦੇਖ ਸਕੀਏ। ਨਹੀਂ, ਨਹੀਂ ਹੈ, ਕਿਸੇ ਕੋਲ ਨਹੀਂ ਹੈ। ਇਹ ਇੱਕ ਜਾਣੇ ਦੀ ਗੱਲ ਨਹੀਂ ਹੈ, ਇਹ ਸਭ ਦੀ ਗੱਲ ਹੈ। ਤਕਰੀਬਨ ਮੇਨ ਗੱਲ ਜਦੋਂ ਆਪਾਂ ਸ਼ੁਰੂ ਕੀਤੀ ਸੀ ਕਿ ਅਸੀਂ ਉਹੀ ਦੂਜੇ ਨੂੰ ਦਿੰਦੇ ਹਾਂ ਜੋ ਸਾਡੇ ਅੰਦਰ ਹੈ। ਇਸੇ ਤਰ੍ਹਾਂ ਹੀ ਅਸੀਂ ਆਮ ਤੌਰ 'ਤੇ ਕਹਿੰਦੇ ਹਾਂ ਕਿ ਇਹ ਬਹੁਤ ਇਹ ਇਹ ਬਹੁਤ ਲਾਊਡਲੀ ਬੋਲਦੇ ਆ, ਇਹ ਬਹੁਤ ਗੁੱਸਾ ਕਰਦੇ ਆ, ਕਰਦੀ ਹੈ ਜਾਂ ਕਰਦਾ ਹੈ, ਹਰ ਕਿਸੇ ਨੂੰ ਟੁੱਟ ਕੇ ਪੈਣਾ, ਕੁਛ ਚੀਜ਼ਾਂ ਸਹਿਣ ਨਾ ਕਰ ਪਾਉਣਾ। ਤਾਂ ਇਹ ਅਸਲ ਦੇ ਵਿੱਚ ਵੈਸੇ ਤਾਂ ਮੈਂ ਤੁਹਾਨੂੰ ਸਹੀ ਦੱਸਾਂ ਨਾ, ਅੱਜ ਕੱਲ੍ਹ ਇਹ ਚੀਜ਼ਾਂ ਹਵਾ 'ਚ ਹੀ ਆ। ਜਿਹਨੂੰ ਦੇਖੋ ਇੱਕ ਇੱਕ ਨਹੀਂ ਆਪਾਂ ਕਹਿ ਸਕਦੇ ਕਿ ਥੋੜ੍ਹੇ ਜਿਹੇ ਲੋਕ ਇੱਦਾਂ ਦੇ ਹੁੰਦੇ ਆ, ਗਲਤ, ਬਹੁਤ ਸਾਰੇ ਲੋਕ ਇੱਦਾਂ ਦੇ ਆ। ਤਕਰੀਬਨ ਦੁਨੀਆ ਹੀ ਇੱਦਾਂ ਦੀ ਬਣੀ ਪਈ ਆ, ਕਿਉਂਕਿ ਇਨਵਾਇਰਮੈਂਟ ਇੱਦਾਂ ਦਾ ਬਣਿਆ ਹੋਇਆ ਏ, ਆਪਣਾ ਆਲਾ ਦੁਆਲਾ ਇੱਦਾਂ ਦਾ ਬਣ ਚੁੱਕਾ ਏ। ਇਹ ਜਿਹੜੀ ਮੱਤ ਹੈ ਨਾ, ਇਹ ਸਾਡੀ ਮੱਤ ਯਾਨੀ ਕਿਸ ਮੱਤ ਹੈ ਜਿਹੜੀ, ਇਹ ਮੱਤ ਨੇ ਸਿਆਪੇ ਤੇ ਪੁਆੜੇ ਪਾਏ ਆ। ਪਤਾ ਨਹੀਂ ਕੀ ਕੀ ਚੀਜ਼ਾਂ ਬਣਾਈਆਂ ਨੇ ਜੋ ਸਾਡੇ ਲਈ ਹੀ ਸਾਡਾ ਹੀ ਨੁਕਸਾਨ ਕਰ ਰਹੀਆਂ ਨੇ। ਇੱਕ ਕਾਗਜ਼ਾਂ ਦੀ ਚਾਹ ਦੇ ਵਿੱਚ ਅਸੀਂ ਪਤਾ ਨਹੀਂ ਕੀ ਕੁਝ ਬਣਾ ਚੁੱਕੇ ਹਾਂ, ਪਤਾ ਨਹੀਂ ਕੀ ਕੁਝ ਬਣਾ ਚੁੱਕੇ ਹਾਂ, ਚੀਜ਼ਾਂ ਨੂੰ ਸਮਝ ਹੀ ਚੁੱਕੇ ਹੋ। ਜਿਹੜੇ ਜਿਹੜੇ ਮਹਾਨ ਵਿਅਕਤੀ ਨੇ ਜੋ ਜੋ ਚੀਜ਼ਾਂ, ਜਿਹਨੇ ਬੰਬ ਬਣਾਏ ਆ, ਜਿਹਨੇ ਬਰੂਦ ਬਣਾਏ ਆ, ਜਿਹਨੇ ਗੈਸਾਂ ਬਣਾਈਆਂ ਨੇ, ਜਿਹਨੇ ਖਾਦਾਂ ਬਣਾਈਆਂ ਨੇ, ਉਹ ਵੀ ਮੇਰੇ ਹਿਸਾਬ ਨਾਲ ਬਣਾ ਕੇ ਪਛਤਾਉਂਦੇ ਹੀ ਆ। ਗੱਲ ਸਹੀ ਆ, ਉਹਨਾਂ ਦੀਆਂ ਜੀਵਨੀਆਂ 'ਤੇ ਪੜ੍ਹੋ। ਫਿਰ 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 ਕੀ ਫਿਰ ਕੀ ਫਿਰ ਅਸਲ ਦੇ ਵਿੱਚ ਕੀ ਹੈ ਨਾ ਕਿ ਇੱਕ ਸਫ਼ਰ ਹੈ ਜ਼ਿੰਦਗੀ ਦਾ, ਜ਼ਿੰਦਗੀ ਦਾ ਇੱਕ ਸਫ਼ਰ ਹੈ ਜੋ ਅਸੀਂ ਤੈਅ ਕਰਦੇ ਹਾਂ, ਇਹਦੇ ਅਲੱਗ-ਅਲੱਗ ਪੜਾਅ ਨੇ। ਮੇਨ ਗੱਲ ਇਹ ਆ ਕਿ ਸਫ਼ਰ ਹੈ ਅਤੇ ਸਫ਼ਰ ਨੂੰ ਇੰਜੋਏ ਕਰੋ। ਜਦੋਂ ਪੜਾਅ ਅਲੱਗ-ਅਲੱਗ ਨੇ, ਉਹਨਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਆਪਣੀ ਸੋਚ, ਆਪਣੇ ਮਨ ਮੁਤਾਬਕ ਬਦਲਾਅ ਕਰਕੇ ਉਸ ਮੁਤਾਬਕ ਚੱਲੋਗੇ ਤਾਂ ਸਹੀ ਚੀਜ਼ਾਂ ਹੁੰਦੀਆਂ ਨੇ। ਪਰ ਅਸੀਂ ਕੀ ਕਰਦੇ ਹਾਂ? ਸਾਨੂੰ ਆਖਰ ਆਈ ਆ ਛੇਤੀ ਛੇਤੀ ਮੰਜ਼ਿਲ ਪ੍ਰਾਪਤ ਕਰਨ ਦੀ। ਮੰਜ਼ਿਲ ਮੌਤ ਹੈ, ਇਹ ਸੱਚਾਈ ਹੈ। ਜਿੱਦਣ ਮੌਤ ਨਾ ਆਈ ਤਾਂ ਅਸੀਂ ਇੱਕ ਨਵੀਂ ਮੰਜ਼ਿਲ ਵੱਲ ਭੱਜ ਲਵਾਂਗੇ। ਓਕੇ, ਇਹ ਵੀ ਪਾ ਲਈ, ਫਿਰ ਫਿਰ ਤੀਜੀ ਵੀ ਪਾ ਲਈ, ਫਿਰ ਫਿਰ ਆਹ ਕਰਨਾ ਸੀ ਉਹ ਵੀ ਪਾ ਲਿਆ, ਅਤੇ ਫਿਰ ਜੇ ਦੇਖਿਆ ਜਾਵੇ ਫਿਰ ਫਿਰ ਤਾਂ ਕੁਝ ਵੀ ਨਹੀਂ, ਫਿਰ ਉਹੀ ਕੁਝ ਜੋ ਪਹਿਲੀ ਵਾਰ ਸੀ ਅਤੇ ਪਹਿਲੀ ਵਾਰ ਕਿਉਂ ਨਹੀਂ? ਆਓ ਸਹਿਜਤਾ ਨਾਲ ਚੱਲ ਲਓ, ਆਰਾਮ ਨਾਲ ਚੱਲ ਲਓ, ਆਪਣੇ ਆਪ ਆਪਣੇ ਮਨ ਆਪਣੇ ਦਿਮਾਗ ਨੂੰ ਖੁਸ਼ ਕਰਕੇ ਚੱਲ ਲਓ। ਕਿਹੜੀ ਦੌੜ ਹੈ, ਕਿੱਥੇ ਪਹੁੰਚਣਾ ਏ, ਉੱਥੇ ਜਾ ਕੇ ਕਿਹੜਾ ਝੰਡਾ ਝੁਲਾਉਣਾ ਜਿਹਦਾ ਵਕਤ ਲੰਘ ਰਿਹਾ। ਇੱਕ ਗੱਲ ਹੋਰ ਧਿਆਨ ਨਾਲ ਸੁਣਿਓ, ਜਦੋਂ ਤੁਸੀਂ ਕਿਸੇ ਚੀਜ਼ ਲਈ, ਕੋਈ ਵੀ ਚੀਜ਼ ਹੈ, ਭਾਵੇਂ ਉਹ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੋਵੇ, ਕੋਈ ਐਗਜ਼ਾਮ ਹੋਵੇ, ਕੋਈ ਪ੍ਰਾਪਤੀ ਹੋਵੇ ਕਿਸੇ ਚੀਜ਼ ਦੀ, ਤਾਂ ਉਸ ਪਿੱਛੇ ਭੱਜ ਰਹੇ ਹੋ ਤਾਂ ਉਹ ਤੁਹਾਨੂੰ ਹਮੇਸ਼ਾ ਕਸ਼ਟ ਦੇਵੇਗੀ। ਤੁਸੀਂ ਸੱਚ ਜਾਣੋ, ਇੱਕ ਸਫ਼ਰ ਵਿੱਚ ਅਗਰ ਤੁਸੀਂ ਵਾਰ-ਵਾਰ ਵਕਤ ਦੇਖਦੇ ਹੋ ਤਾਂ ਸਫ਼ਰ ਦਾ ਤੁਹਾਨੂੰ ਬਹੁਤ ਜ਼ਿਆਦਾ ਬੋਝ ਲੱਗਦਾ ਹੈ। ਇਹ ਸੱਚਾਈ ਆ। ਕਦੇ ਦੇਖੀ ਦੇਖਿਓ ਟਾਈਮ, ਹਾਏ ਇੰਨੇ ਵੱਜ ਗਏ ਛੇਤੀ ਪਹੁੰਚਣਾ, ਹਾਏ ਇੰਨੇ ਵੱਜ ਗਏ ਛੇਤੀ ਪਹੁੰਚਣਾ, ਡਰਾਈਵ ਕਰਨੀ, ਤਾਂ ਉਹ ਸਫ਼ਰ ਜੋ ਹੈ ਤੁਹਾਨੂੰ ਇੱਕ ਐਡਾ ਕੁ ਬੋਝ, ਇੰਨੀ ਕੁ ਥਕਾਵਟ ਦੇ ਦੇਗਾ ਨਾ, ਪੁੱਛੋ ਨਾ। ਅਤੇ ਜੇ ਤੁਸੀਂ ਉਸ ਸਫ਼ਰ ਨੂੰ ਇੰਜੋਏ ਕਰਦੇ ਹੋ, ਟਾਈਮ ਨਹੀਂ ਹੈ, ਵਕਤ ਨਹੀਂ ਹੈ, ਸਾਡੇ ਮੁਤਾਬਕ ਨਾ ਟ੍ਰੇਨਾਂ ਚੱਲਦੀਆਂ, ਨਾ ਜਹਾਜ਼ ਚੱਲਦੇ ਆ, ਨਾ ਸਾਡੀ ਗੱਡੀ ਸਾਡੇ ਮੁਤਾਬਕ ਚੱਲ ਰਹੀ ਹੈ, ਕਿਉਂਕਿ ਜੇ ਕਿਤੇ ਜਾਮ ਲੱਗ ਜੇ ਤਾਂ ਅੱਸੀ ਤੋਰਾ ਲਾਇਆ ਹੈ ਨਾ। ਤਾਂ ਸੋਚੋ ਓਕੇ ਆ, ਜਾ ਰਹੇ ਹਾਂ, ਜਿਵੇਂ ਕੁਦਰਤ ਪਹੁੰਚਾ ਰਹੀ ਹੈ, ਰਸਤੇ 'ਚ ਸੌ ਰੁਕਾਵਟਾਂ ਆਉਂਦੀਆਂ ਨੇ, ਬਸ ਕੋਈ ਨਹੀਂ ਹੈ, ਦਸ ਮਿੰਟ ਇੱਧਰ ਕੀ ਅਤੇ ਉੱਧਰ ਕੀ। ਤਾਂ ਦੇਖੋ ਤਾਂ ਸਹੀ, ਉਹ ਸਫ਼ਰ ਤੁਹਾਨੂੰ ਇੰਜੋਏ ਕਰੋਗੇ ਤੁਸੀਂ, ਆਲੇ ਦੁਆਲੇ ਵੀ ਦੇਖੋਗੇ, ਸਭ ਕੁਛ ਵਧੀਆ ਲੱਗੇਗਾ, ਮਨ ਵੀ ਸੌਖਾ ਅਤੇ ਸਰੀਰ ਵੀ ਸੌਖਾ ਰਹੇਗਾ। ਪਰ ਔਖੇ ਅਸੀਂ ਕਦੋਂ ਹੁੰਦੇ ਹਾਂ? ਜਦੋਂ ਅਸੀਂ ਉਸ ਸਫ਼ਰ ਨੂੰ ਵਕਤ 'ਤੇ ਮੰਜ਼ਿਲ ਸਾਹਮਣੇ ਦੇਖ ਕੇ ਭੱਜਦੇ ਹਾਂ। ਮੈਂ ਇੱਕ ਗੇਮ ਖੇਡ ਰਹੀ ਹਾਂ, ਮੰਨ ਲਓ ਮੈਂ ਇੱਕ ਗੇਮ ਖੇਡ ਰਹੀ ਹਾਂ, ਤਾਂ ਅਗਰ ਉਸ ਗੇਮ ਨੂੰ ਤੁਸੀਂ ਆਪਣੀ ਪਸੰਦ ਸਮਝ ਕੇ ਖੇਡਦੇ ਹੋ, ਤੁਹਾਡੇ ਮਨ ਦੇ ਚਾਅ ਲਈ ਖੇਡਦੇ ਹੋ, ਤਾਂ ਇਹ ਗੇਮ ਤੁਹਾਡੇ ਲਈ ਬੜੀ ਵਧੀਆ, ਤੁਹਾਡੇ ਮਨ ਨੂੰ ਤਾਜ਼ਗੀ ਦਿੰਦੀ ਆ। ਪਰ ਅਗਰ ਤੁਸੀਂ ਉਸਨੂੰ ਕਿਸੇ ਤਮਗੇ ਦੀ ਦੌੜ 'ਚ ਖੇਡ ਰਹੇ ਹੋ, ਹੈ ਨਾ, ਕਿਸੇ ਦੇ ਨਾਲ ਕੰਪੀਟੀਸ਼ਨ ਦੇ ਤੌਰ 'ਤੇ ਖੇਡ ਰਹੇ ਹੋ, ਤਾਂ ਉਹੀ ਤੁਹਾਨੂੰ ਥਕਾਣਾ ਸ਼ੁਰੂ ਕਰ ਦੇਵੇਗੀ। ਇਹ ਸੱਚਾਈ ਹੈ। ਤਾਂ ਕੀ ਜ਼ਰੂਰਤ ਹੈ ਸਾਨੂੰ? ਮਿਲ ਵੀ ਜਾਏਗਾ ਕੁਛ ਤੇ ਕੀ ਬਣ ਜਾਏਗਾ, ਟੰਗਿਆ ਹੀ ਰਹਿ ਜਾਣਾ ਘਰ 'ਚ। ਬਥੇਰੇ ਲੋਕ ਬਹੁਤ ਕੁਛ ਪ੍ਰਾਪਤ ਕਰਕੇ ਚਲੇ ਗਏ ਤੇ ਕੀ ਪਾਇਆ, ਉਹਨਾਂ ਦੀ ਲਾਈਨ 'ਚ ਹੀ ਆਪਾਂ ਲੱਗ ਜਾਣਾ। ਤੇ ਕਿਉਂ ਮਨ ਢਾਉਣਾ ਹੈ? ਬਸ ਖੁਸ਼ ਰਹੋ, ਇਹ ਜ਼ਿੰਦਗੀ ਦੇ ਸਫ਼ਰ ਨੂੰ ਇੰਜੋਏ ਕਰੋ। ਬੜੇ ਸਮਝਦਾਰ ਹੋ ਤੁਸੀਂ। ਚਲੋ ਅੱਜ ਆਪਾਂ ਗੱਲ ਕਰਨੀ ਅੱਠ ਅੱਠ ਵੀਹ ਸੌ ਚੌਵੀ। ਦੇਖੋ ਨੰਬਰ, ਨੰਬਰ ਦਾ ਵੀ ਬੜਾ ਮਹੱਤਵ ਹੈ। ਅੱਜ ਤੁਹਾਨੂੰ ਅੱਠ ਨੰਬਰ ਬਾਰੇ ਹੀ ਦੱਸਾਂਗੇ ਪ੍ਰੋਗਰਾਮ ਦੇ ਅਖੀਰ ਵਿੱਚ। ਅੱਠ ਅੱਠ ਵੀਹ ਸੌ ਚੌਵੀ ਦਿਨ ਵੀਰਵਾਰ ਦਾ, ਤਿਥੀ ਚਤੁਰਥੀ ਤਿਥੀ ਹੈ ਅੱਜ ਤੇ ਤਕਰੀਬਨ ਸ਼ਿਵਾ ਯੋਗ ਰਹੇਗਾ। ਗ੍ਰਹਿਾਂ ਦੀ ਗੱਲ ਕਰੀਏ ਤਾਂ ਅੱਜ ਵੀਰਵਾਰ ਵਾਲੇ ਦਿਨ ਕੰਨਿਆ ਰਾਸ਼ੀ ਵਿੱਚ ਚੰਦਰਮਾ ਚਲੇ ਗਏ। ਕੰਨਿਆ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਕੇਤੂ ਚੱਲ ਰਿਹਾ, ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗੇਗਾ। ਪੰਦਰਾਂ ਗਿਆਰਾਂ ਬਾਈ ਤੋਂ ਸ਼ੁਰੂ ਹੋ ਕੇ ਚੌਵੀ ਸੈਂਤੀ ਤੱਕ ਰਹੇਗੀ ਤੇ ਜੋ ਚਤੁਰਥੀ ਤਿਥੀ ਦਾ ਵਰਤ ਵੀ ਰਹੇਗਾ ਅੱਜ ਦੇ ਦਿਨ, ਕਿਉਂਕਿ ਚੰਦ ਚਤੁਰਥੀ ਕਾਹਦੀ ਤਿਥੀ ਹੈ? ਚਾਨਣ ਦੀ ਹੈ, ਠੀਕ ਆ।
ਰਾਹੂ ਕਾਲ ਦਾ ਟਾਈਮ ਵੀ ਦੱਸ ਦਿੰਨੇ ਆ ਜੀ ਤੁਹਾਨੂੰ, ਵੀਰਵਾਰ ਵਾਲੇ ਦਿਨ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ, ਠੀਕ ਹੈ। ਚੰਦਰ ਕੇਤੂ ਦਾ ਗ੍ਰਹਿਣ ਜੋ ਕੀ ਪ੍ਰਭਾਵ ਪਾ ਰਿਹਾ ਤੁਹਾਡੀਆਂ ਰਾਸ਼ੀਆਂ ਤੇ, ਇਸ ਬਾਰੇ ਆਪਾਂ ਲੌਜੀਕਲੀ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਐਰਿਸ ਮੇਸ਼ ਰਾਸ਼ੀ ਲਈ। ਚਿੰਤਾ ਹੋਈ ਤੁਹਾਨੂੰ ਆਪਣੀ ਸਿਹਤ ਦੀ, ਕਰਜ਼ੇ ਦੀ, ਪੈਸੇ ਦੇ ਲੈਣ ਦੇਣ ਦੀ ਤੇ ਥੋੜ੍ਹੀ ਜਿਹੀ ਪਰੇਸ਼ਾਨੀ ਪਰਿਵਾਰਕ ਤੌਰ ਤੇ ਵੀ ਹੋਈ ਪਈ ਹੈ। ਛੇਵੇਂ ਚੰਦਰ ਹੈ, ਮਨ ਦੇ ਉਲਝੇਵਿਆਂ ਨੂੰ ਬਾਹਰ ਕੱਢਣ ਦੇ ਲਈ ਮੈਡੀਟੇਸ਼ਨ ਕਰਨੀ ਹੈ ਤੇ ਦੁੱਧ ਮੱਥੇ ਤੇ ਲਾ ਲੈਣਾ, ਦਿਨ ਵਧੀਆ ਹੋ ਜਾਏਗਾ। ਟੌਰਸ ਵ੍ਰਿਖ ਰਾਸ਼ੀ ਵਾਲੇ, ਜਿੰਨਾ ਜਲਦਬਾਜ਼ੀ ਕਰੋਗੇ ਉਨੇ ਹੀ ਕੰਮਾਂ ਕਾਰਾਂ ਦਾ ਨੁਕਸਾਨ ਤੇ ਐਨਰਜੀ ਵੇਸਟ ਜ਼ਿਆਦਾ ਹੋਏਗੀ। ਵਿਦਿਆਰਥੀਓ, ਸੰਭਲ ਕੇ ਚੱਲੋ, ਪਲੈਨਿੰਗ ਨਾਲ ਚੱਲੋ, ਹਰ ਤਰ੍ਹਾਂ ਦੀ ਸਕਸੈਸ ਮਿਲੇਗੀ। ਗੁੱਸੇ ਤੇ ਕੰਟਰੋਲ ਘੱਟ ਕਰੋ, ਮਾਤਾ ਪਿਤਾ ਦੀ ਸਲਾਹ ਲੈਣੀ ਜ਼ਰੂਰੀ ਹੋਈ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਮਾਤਾ ਦੀ ਸਿਹਤ ਥੋੜ੍ਹੀ ਖਰਾਬ, ਘਰ 'ਚ ਉਦਾਸੀ ਵੱਧ ਸਕਦੀ ਹੈ, ਵਜ੍ਹਾ ਕੋਈ ਵੀ ਹੋਵੇ ਧਿਆਨ ਰੱਖੋ। ਚੰਦਰ ਕੇਤੂ ਦਾ ਗ੍ਰਹਿਣ ਯੋਗ ਚੌਥੇ ਖਾਨੇ ਸੁੱਖਾਂ ਵਿੱਚ ਲੱਗ ਰਿਹਾ, ਤਾਂ ਵਾਹਨ ਧਿਆਨ ਨਾਲ ਚਲਾਉਣਾ ਹੈ ਅੱਜ, ਤਾਂ ਹੀ ਥੋੜ੍ਹਾ ਸੰਭਲ ਕੇ ਰਹੋਗੇ ਤੁਸੀਂ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਤੁਹਾਡੇ ਮਨ ਦਾ ਮਾਲਕ ਚੰਦਰ, ਚੰਦਰ ਜੋ ਕਿ ਹੈਗਾ ਏ ਸੂਰਜ ਦੇ ਨਕਸ਼ਤਰ 'ਚ ਯਾਨੀ ਉੱਤਰਾ ਫਾਲਗੁਨੀ ਨਕਸ਼ਤਰ 'ਚ ਚੱਲ ਰਿਹਾ ਤੇ ਸੂਰਜ ਧਨ ਸਥਾਨ ਦਾ ਮਾਲਕ ਹੈ ਤੇ ਧਨ ਲਈ, ਕੰਮ ਲਈ, ਬਿਜ਼ਨਸ ਲਈ ਸਿਤਾਰੇ ਹੋਏ ਤੁਹਾਡੇ ਚੰਗੇ। ਯਾਤਰਾ ਛੋਟੀ ਜਾਂ ਵੱਡੀ ਸਫਲਕਾਰੀ ਹੈ, ਪਰ ਫਿਰ ਵੀ ਧਿਆਨ ਰੱਖੋ, ਬਾਂਹ ਤੇ ਸੱਟ ਲੱਗ ਸਕਦੀ ਹੈ, ਗਲੇ ਦੀ ਪ੍ਰੋਬਲਮ ਆ ਸਕਦੀ ਆ। ਲਿਓ ਸਿੰਘ ਰਾਸ਼ੀ ਵਾਲੇ, ਨਕਸ਼ਤਰ ਅੱਛਾ ਹੈ, ਮਿੱਤਰ ਹੈ, ਭਾਵੇਂ ਦੋ ਐਂਟੀ ਗ੍ਰਹਿ ਲਗਨ 'ਚ ਬੈਠੇ ਆ, ਪਰ ਫਿਰ ਵੀ ਹੁਣ ਸਿਹਤ ਠੀਕ ਹੁੰਦੀ ਜਾਏਗੀ, ਪਰੇਸ਼ਾਨੀਆਂ ਦੂਰ ਹੋਣਗੀਆਂ, ਧਨ ਕੰਮਕਾਰ ਵਿੱਚ ਵਾਧਾ ਤੇ ਮਨੋਬਲ ਵਧਿਆ ਰਹੇਗਾ। ਵਰਗੋ ਕੰਨਿਆ ਰਾਸ਼ੀ ਵਾਲੇ, ਚੰਦਰ ਕੇਤੂ ਦਾ ਗ੍ਰਹਿਣ ਯੋਗ ਲਗਨ ਵਿੱਚ ਲੱਗਿਆ, ਠੰਡੀਆਂ ਤੱਤੀਆਂ ਚੀਜ਼ਾਂ ਥੋੜ੍ਹਾ ਧਿਆਨ ਨਾਲ ਸੇਵਨ ਕਰੋ, ਖੂਬ ਸਾਰਾ ਪਾਣੀ ਪੀਣਾ ਤਕਰੀਬਨ ਗ੍ਰਹਿਾਂ ਨੂੰ ਸੈੱਟ ਹੀ ਕਰੇਗਾ। ਖਰਚੇ ਗੱਡੀ ਦਾ ਲੈਣਾ ਤੇ ਕਿਸੇ ਲਗਜ਼ਰੀ ਚੀਜ਼ ਤੇ ਖਰਚ ਹੋਣਾ ਜੋ ਸਿਤਾਰਿਆਂ ਨੂੰ ਸ਼ੁਭਤਾ ਦੇਗਾ। ਹਸਪਤਾਲ ਦੇ ਚੱਕਰ ਵੀ ਲੱਗ ਸਕਦੇ ਆ, ਯਾਤਰਾ ਡੈਫੀਨੇਟਲੀ ਹੋ ਜਾਏਗੀ ਜੋ ਸ਼ੁਭਕਾਰੀ ਹੀ ਰਹੇਗੀ, ਜਿੱਦੀ ਨਹੀਂ ਬਣਨਾ, ਠੀਕ। ਲਿਬਰਾ ਤੁਲਾ ਰਾਸ਼ੀ ਵਾਲਿਆਂ ਨੇ ਚਾਂਦੀ ਦੇ ਗਲਾਸ 'ਚ ਅੱਜ ਪਾਣੀ ਪੀਣਾ, ਕੱਚ ਦਾ ਗਲਾਸ ਯੂਜ਼ ਨਹੀਂ ਕਰਨਾ। ਵਾਧੂ ਜੇ ਖਰਚੇ ਆਰਥਿਕ ਸਥਿਤੀ ਨੂੰ ਡਾਮਾਡੋਲ ਕਰਨਗੇ, ਜਿਸ ਕਰਕੇ ਘਰ ਦਾ ਮਾਹੌਲ ਥੋੜ੍ਹਾ ਜਿਹਾ ਡਿਸਟਰਬ ਰਹੇਗਾ। ਕੀ ਕਰਨਾ ਤੁਸੀਂ? ਮਨ ਤੇ ਕੰਟਰੋਲ ਰੱਖਣਾ, ਜ਼ੁਬਾਨ ਤੇ ਉਦੋਂ ਜ਼ਿਆਦਾ ਕੰਟਰੋਲ ਰੱਖਣਾ, ਤਾਂ ਹੀ ਦਿਨ ਵਧੀਆ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਸ਼ੁਰੂਆਤ ਕਰੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸੂਰਜ ਦਾ ਨਕਸ਼ਤਰ ਮਿੱਤਰ ਹੈ, ਕੌਨਫੀਡੈਂਸ ਵਧੇਗਾ, ਸਿਹਤ ਠੀਕ ਹੁੰਦੀ ਜਾਏਗੀ, ਮਾਂ ਦਾ ਆਸ਼ੀਰਵਾਦ। ਇਨਕਮ ਸਥਾਨ ਵਿੱਚ ਬੈਠਾ ਚੰਦਰ ਕੇਤੂ ਦੀ ਵਜ੍ਹਾ ਨਾਲ ਦੋਨੋਂ ਹੱਥ ਆਪਣੇ ਸਿਰ ਤੇ ਰਖਾਓ ਤਾਂ ਸਮਝੋ ਸਭ ਕੁਝ ਸਹੀ ਤੇ ਮਨ ਵੀ ਸਹੀ। ਇੱਕ ਦੁੱਧ ਦਾ ਪੈਕੇਟ ਵੀ ਮੰਦਰ ਰੱਖ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਤਾਰੇ ਠੀਕ ਨੇ, ਪਰ ਆਉਣ ਵਾਲੇ ਕੱਲ੍ਹ ਨੂੰ ਲੈ ਕੇ ਚਿੰਤਾਵਾਂ ਹਜੇ ਵਧੀਆਂ ਰਹਿਣਗੀਆਂ। ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਲੈਨਿੰਗ ਜਾਂ ਤੋਂ ਇਨਵੈਸਟਮੈਂਟ ਥੋੜ੍ਹੀ ਸੋਚ ਸਮਝ ਕੇ ਕਰੋ, ਖਾਸ ਤੌਰ ਤੇ ਸ਼ੇਅਰ ਮਾਰਕੀਟ ਵਿੱਚ ਕਿਸੇ ਤਰ੍ਹਾਂ ਦਾ ਨੁਕਸਾਨ ਤੋਂ ਬਚਣ ਦੇ ਲਈ ਪਿਤਾ ਦੀ ਸਲਾਹ ਨਾਲ ਚੱਲੋ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਥੋੜ੍ਹੀ ਜਿਹੀ ਦਿਮਾਗੀ ਉਲਝੇਵੇਂ, ਦਿਮਾਗੀ ਪਰੇਸ਼ਾਨੀ ਬਣੀ ਹੀ ਰਹੇਗੀ। ਨੌਵੇਂ ਸਥਾਨ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ ਡਿਸੀਜਨ ਲੈਣ ਵਿੱਚ ਕਨਫਿਊਜ਼ ਕਰੇਗਾ। ਚੌਲ, ਹਲਦੀ, ਦੁੱਧ, ਜਲ ਪ੍ਰਵਾਹ ਕਰ ਦਿਓ।
ਅਕਿਊਰਸ ਕੁੰਭ ਰਾਸ਼ੀ ਵਾਲੇ, ਚੰਦਰ ਅੱਠਵੇਂ ਸਥਾਨ ਵਿੱਚ ਹੈ, ਉਹ ਵੀ ਗ੍ਰਹਿਣ ਯੋਗ ਹੈ। ਸੂਰਜ ਦਾ ਨਕਸ਼ਤਰ ਵੀ ਮਿੱਤਰ ਨਾ ਹੋਣ ਕਰਕੇ ਪਰਿਵਾਰ ਵਿੱਚ ਛੋਟੀ ਮੋਟੀ ਨੋਕ ਝੋਕ, ਛੋਟੀ ਮੋਟੀ ਲੜਾਈ ਆਲੇ ਦੁਆਲੇ ਹੋਵੇ, ਚਾਹੇ ਘਰ 'ਚ ਹੋਵੇ, ਕੋਈ ਪੁਲਿਸ ਚੱਕਰ ਵੀ ਪਵਾ ਸਕਦੀ ਹੈ। ਤਾਂ ਇਸ ਕਰਕੇ ਥੋੜ੍ਹਾ ਜਿਹਾ ਜਿੱਥੇ ਲੜਾਈ ਝਗੜਾ ਹੈ, ਐਵੇਂ ਹੀ ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਨਾ ਪਾਓ, ਮਨ ਉਦਾਸ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਰਵੇਗਾ। ਪਾਈਸਿਸ ਮੀਨ ਰਾਸ਼ੀ ਵਾਲੇ, ਧਨ ਕੰਮ ਕਾਰ ਬਿਜ਼ਨਸ ਚੰਗਾ, ਟਰਾਂਸਪੋਰਟ ਦਾ ਕੰਮ ਕਰਨ ਵਾਲਿਆਂ ਨੂੰ ਉਹਨਾਂ ਦੇ ਫੀਲਡ ਵਿੱਚ ਚੰਗਾ ਫਾਇਦਾ ਤੇ ਨਵੇਂ ਆਰਡਰ ਮਿਲ ਸਕਦੇ ਆ, ਚੰਗਾ ਰਵੇਗਾ। ਰਾਹੂ ਲਗਨ ਵਿੱਚ ਹੈ, ਦੁੱਧ ਮਲ ਕੇ ਨਹਾਓ ਤੇ ਕੇਸਰ ਦੀ ਡੱਬੀ ਕੋਲ ਰੱਖੋ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਮੁਤਾਬਕ ਕਿੱਦਾਂ ਹਰ ਚੀਜ਼ ਨੂੰ ਸਹੀ ਕਰ ਸਕਦੇ ਹਾਂ, ਇਹਨਾਂ ਮੁਤਾਬਕ ਚੱਲ ਕੇ ਚਲੋ। ਅੱਠ ਤਰੀਕ ਨੂੰ ਜਿਨ੍ਹਾਂ ਦਾ ਜਨਮ ਹੋਇਆ ਹੋਵੇ, ਸਤਾਰਾਂ ਤਰੀਕ ਨੂੰ ਜਿਨ੍ਹਾਂ ਦਾ ਜਨਮ ਹੋਇਆ ਹੋਵੇ, ਛੱਬੀ ਤਰੀਕ ਨੂੰ ਜਿਨ੍ਹਾਂ ਦਾ ਜਨਮ ਹੋਇਆ ਹੋਵੇ, ਉਹਨਾਂ ਦਾ ਟੋਟਲ ਨੰਬਰ ਅੱਠ ਬਣਦਾ ਹੈ। ਠੀਕ, ਅੱਠ ਨੰਬਰ ਸ਼ਨੀ ਦਾ ਮੰਨਿਆ ਜਾਂਦਾ, ਧਿਆਨ ਨਾਲ ਸੁਣੋ। ਅੱਠ ਨੰਬਰ ਸ਼ਨੀ ਯਾਨੀ ਕਿ ਦੋ ਜ਼ੀਰੋਆਂ ਮਿਲਾ ਕੇ ਅੱਠ ਬਣਦਾ। ਜੇ ਹੁਣ ਆਪਾਂ ਬੱਚੇ ਨੂੰ ਸਿਖਾਉਂਦੇ ਤਾਂ ਉਹਨੂੰ ਆਪਾਂ ਕਹਿੰਦੇ ਹਾਂ ਦੋ ਜ਼ੀਰੋਆਂ ਜੋੜਦੇ ਇੱਦਾਂ ਅੱਠ ਬਣ ਜਾਂਦਾ, ਜਦ ਕਿ ਆਪਾਂ ਇੱਦਾਂ ਪਾਣੀ, ਯਾਨੀ ਕਿ ਉਲਝੇਵਾਂ। ਸ਼ਨੀ ਜੋ ਹੈ ਇਹ ਲੰਗੜਾ ਗ੍ਰਹਿ ਮੰਨਿਆ ਜਾਂਦਾ ਹੈ, ਹੈ ਨਾ? ਤਾਂ ਸ਼ਨੀ ਨੂੰ ਅੱਠ ਨੰਬਰ ਦਿੱਤਾ ਗਿਆ ਹੈ। ਵੈਸੇ ਜਿਨ੍ਹਾਂ ਦਾ ਸ਼ਨੀ ਸ਼ੁਭ ਹੋਵੇ ਤਾਂ ਉਹਨਾਂ ਨੂੰ ਅੱਠ ਨੰਬਰ ਕਾਫੀ ਬੁਲੰਦੀ ਤੇ ਲਿਜਾ ਦਿੰਦਾ, ਪਰ ਅਸਲ ਦੇ ਵਿੱਚ ਤੀਹ ਸਾਲ ਤੋਂ ਬਾਅਦ, ਚੌਂਤੀ ਸਾਲ ਤੋਂ ਬਾਅਦ, ਛੱਤੀ ਸਾਲ ਤੋਂ ਬਾਅਦ ਸ਼ਨੀ ਆਪਣਾ ਕੰਮ ਕਰਦਾ ਹੈ। ਠੀਕ, ਤੇ ਇਸ ਕਰਕੇ ਜਿਨ੍ਹਾਂ ਦਾ ਵੀ ਸ਼ੁਭ ਨੰਬਰ ਅੱਠ ਹੋਵੇ ਉਹਨਾਂ ਨੂੰ ਇਹ ਚੈੱਕ ਕਰ ਲੈਣਾ ਚਾਹੀਦਾ ਹੈ ਕਿ ਤਕਰੀਬਨ ਨੀਲਮ ਪਾਣਾ ਉਹਨਾਂ ਦੇ ਲਈ ਸ਼ੁਭ ਹੈ ਜਾਂ ਨਹੀਂ। ਥੋੜ੍ਹੇ ਜਿਹੇ ਢੀਠ, ਥੋੜ੍ਹੇ ਜਿਹੇ ਜਿੱਦੀ, ਥੋੜ੍ਹੀ ਜਿਹੀ ਆਪਣੀ ਮਰਜ਼ੀ ਨਾਲ ਕੰਮ ਕਰਨ ਵਾਲੇ ਹੁੰਦੇ ਆ ਅੱਠ ਨੰਬਰ ਵਾਲੇ। ਕੰਮ ਡਿਲੇ ਜ਼ਰੂਰ ਹੁੰਦੇ ਆ, ਐਕਸੀਡੈਂਟ ਇੱਕ ਵਾਰ ਜ਼ਿੰਦਗੀ ਵਿੱਚ ਹੋਇਆ ਹੁੰਦਾ, ਲੱਤ ਬਾਂਹ 'ਤੇ ਸੱਟ ਜ਼ਰੂਰ ਲੱਗੀ ਹੁੰਦੀ ਹੈ। ਤੇ ਇਸ ਕਰਕੇ ਇਹ ਅੱਠ ਨੰਬਰ ਜਿਨ੍ਹਾਂ ਦਾ ਵੀ ਸ਼ੁਭ ਨੰਬਰ ਹੋਵੇ ਉਹਨਾਂ ਨੂੰ ਲੋਹਾ ਜਦੋਂ ਵੀ ਲੈਵੇ ਤਾਂ ਸ਼ੁੱਕਰ ਜਾਨੀ ਤੇ ਸ਼ੁੱਕਰ ਦੀ ਪਾਵਰ ਨੂੰ ਨਾਲ ਵਧਾਉਣਾ ਚਾਹੀਦਾ ਹੈ, ਕਿਉਂਕਿ ਦਿਨ ਦੇ ਗ੍ਰਹਿ ਜੋ ਨੇ ਮੰਗਲ ਸੂਰਜ ਨੇ ਤੇ ਉਹਨਾਂ ਦੀ ਸ਼ਨੀ ਨਾਲ ਬਣਦੀ ਕੋਈ ਨਹੀਂ। ਤਾਂ ਇਸ ਕਰਕੇ ਧਿਆਨ ਰੱਖੋ, ਅੱਠ ਨੰਬਰ ਵਾਲਿਆਂ ਨੇ ਜਦੋਂ ਵੀ ਕੋਈ ਗੱਡੀ ਖਰੀਦੋ ਤਾਂ ਸ਼ੁੱਕਰਵਾਰ ਲਵੋ ਤੇ ਹਮੇਸ਼ਾ ਅੱਠ ਨੰਬਰ ਆਪਣੇ ਕੋਲ ਲਿਖ ਕੇ ਰੱਖੋ, ਉਹ ਵੀ ਕਾਲੇ ਰੰਗ ਨਾਲ ਸਫੇਦ ਪੇਪਰ ਦੇ ਉੱਤੇ, ਇਸ ਦੀ ਪਾਵਰ ਵੱਧਦੀ ਹੈ। ਸਫੇਦ ਪੇਪਰ ਬੁੱਧ ਦਾ, ਪੇਪਰ ਬੁੱਧ ਦਾ, ਸਫੇਦ ਕਰੀਮ ਰੰਗ ਸ਼ੁੱਕਰ ਦਾ ਤੇ ਨੰਬਰ ਅੱਠ ਸ਼ਨੀ ਦਾ। ਜਦੋਂ ਇਹ ਤਿੰਨੋਂ ਗ੍ਰਹਿ ਰੱਖਦੇ ਹੋ ਤਾਂ ਇਹ ਮਿੱਤਰ ਗ੍ਰਹਿਾਂ ਦੀ ਐਨਰਜੀ ਤੁਹਾਨੂੰ ਸ਼ੁਭਤਾ ਤੌਰ ਤੇ ਮਿਲਦੀ ਜਾਂਦੀ ਹੈ। ਠੀਕ ਹੈ ਜੀ, ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।